ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਵੱਲੋਂ ਅੱਜ ਪਿੰਡ ਹਥੋਆ ਵਿਖੇ 18 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਵਿਕਾਸ ਕਾਰਜਾਂ ਨੂੰ ਲੋਕਾਂ ਦੇ ਸਪੁਰਦ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸਰਪੰਚ ਸੁਖਵਿੰਦਰ ਸਿੰਘ ਅਤੇ ਪਿੰਡ ਦੀ ਪੰਚਾਇਤ ਤੋਂ ਇਲਾਵਾ ਪਿੰਡ ਦੇ ਮੋਹਤਬਰਾਂ ਨੇ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਦਾ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ ਉਹਨਾਂ ਦੱਸਿਆ ਕਿ ਪਿੰਡ ਵਿਖੇ ਸਾਂਝ ਪਖਾਨੇ ਅਤੇ ਨਾਲੇ ਦੇ ਉੱਪਰ ਰਵਿਦਾਸੀਆ ਭਾਈਚਾਰੇ ਲਈ ਜਾਂਦੇ ਸ਼ਮਸ਼ਾਨ ਘਾਟ ਰਸਤੇ ਨੂੰ ਆ ਰਹੀਆਂ ਤਕਲੀਫਾਂ ਲਈ ਪੁਲੀ ਬਣਾਈ ਗਈ ਹੈ। ਇਸ ਤੋਂ ਇਲਾਵਾ ਪਿੰਡ ਅੰਦਰ ਸੀਵਰੇਜ ਦੇ ਸਿਸਟਮ ਲਈ ਵੀ ਪਾਈਪਲਾਈਨਾਂ ਪਾਈਆਂ ਗਈਆਂ ਹਨ। ਉਹਨਾਂ ਕਿਹਾ ਕਿ ਸਰਪੰਚ ਸੁਖਵਿੰਦਰ ਸਿੰਘ ਬਹੁਤ ਹੀ ਮਿਹਨਤੀ ਅਤੇ ਇਮਾਨਦਾਰ ਸਰਪੰਚ ਹਨ ਅਤੇ ਪੂਰੀ ਪੰਚਾਇਤ ਵਧਾਈ ਦੀ ਪਾਤਰ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਪਿੰਡ ਅੰਦਰ ਇੱਕ ਜਿੰਮ ਅਤੇ ਸੈਰ ਸਪਾਟੇ ਦੇ ਲਈ ਖੂਬਸੂਰਤ ਪਾਰਕ ਬਣਾਇਆ ਜਾਵੇਗਾ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੌਕੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਰੱਖੇ ਗਏ ਸਮਾਗਮ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਸਮੂਹ ਨਗਰ ਪੰਚਾਇਤ, ਬੀਬੀਆਂ, ਭੈਣਾਂ, ਨੌਜਵਾਨ, ਸਾਡਾ ਪੰਚਾਇਤੀ ਵਿਭਾਗ ਤੇ ਮੇਰੇ ਨਾਲ ਸਾਡੇ ਨਾਰੇਕੇ ਦੇ ਸਰਪੰਚ ਸਾਹਿਬ।
ਜੀ ਹਾਂ, ਇਹ ਹਨ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ, ਵਿਧਾਨ ਸਭਾ ਹਲਕਾ ਅਮਰਗੜ੍ਹ ਤੋਂ। ਜੀ ਸਰ, ਅੱਜ ਕੀ ਪ੍ਰੋਗਰਾਮ ਸੀ ਪਿੰਡ ਹਥੋਆ ਵਿਖੇ? ਤੁਸੀਂ ਤਿੰਨ ਚਾਰ ਜਗ੍ਹਾ ਤੇ ਉਦਘਾਟਨ ਕੀਤੇ ਨੇ।
ਬਿਲਕੁਲ, ਅੱਜ ਨਗਰ ਪੰਚਾਇਤ ਹਥੋਏ ਵਿੱਚ ਅਸੀਂ ਪਹੁੰਚੇ ਹਾਂ। ਸਰਪੰਚ ਸਾਹਿਬ ਸਾਡੇ ਨਾਲ ਨੇ, ਸਾਰੀ ਨਗਰ ਸਮੂਹ ਪੰਚਾਇਤ ਨਾਲ ਆ, ਮੋਤਬਰ ਸੱਜਣ ਨਾਲ ਨੇ, ਬੀਬੀਆਂ ਭੈਣਾਂ ਬਹੁਤ ਵੱਡੀ ਗਿਣਤੀ 'ਚ ਆਈਆਂ ਨੇ ਤੇ ਅਸੀਂ ਤਿੰਨ ਅੱਜ ਉਦਘਾਟਨ ਕਰਕੇ ਆਏ ਹਾਂ। ਇੱਕ ਤਾਂ ਕਾਫੀ ਇਹਨਾਂ ਦੇ ਰਸਤਾ ਸੀਗਾ ਜਿਹੜਾ ਕਿ ਸਾਡੇ ਰਵਿਦਾਸ ਭਾਈਚਾਰੇ ਦੇ ਮੜ੍ਹੀਆਂ ਨੂੰ ਜਾਂਦਾ ਸੀ, ਉਹਦੇ ਲਾਂਘਾ ਕਰਕੇ ਅਸੀਂ ਉੱਥੇ ਦੀ ਇੱਕ ਪੁਲ ਲਗਾਇਆ ਤੇ ਦੂਜਾ ਇੱਕ ਸਾਂਝੇ ਪਖਾਨੇ। ਬਹੁਤ ਹੀ ਸਰਪੰਚ ਸਾਹਿਬ ਨੂੰ ਮੈਂ ਵਧਾਈ ਦਿੰਦਾ, ਬਹੁਤ ਇੱਕ ਬਹੁਤ ਹੀ ਬਿਹਤਰੀਨ ਤਰੀਕੇ ਨਾਲ ਬਣਾਏ ਨੇ। ਤੇ ਦੂਜਾ, ਤੀਜਾ ਸਾਡਾ ਪ੍ਰੋਗਰਾਮ ਹੈਗਾ ਸੀ ਪਾਈਪ ਦਾ, ਸੀਵਰੇਜ ਦਾ। ਅਸੀਂ ਇਹ ਕਰੀਬ ਕਰੀਬ ਪਿੰਡ ਕਾਫੀ ਸੀਵਰੇਜ ਪਾ ਦਿੱਤੀ ਗਈ ਤੇ ਹੋਰ ਵੀ ਪਿੰਡ ਦੇ ਬਹੁਤ ਸਾਰੇ ਅੰਡਰ ਪ੍ਰੋਸੈਸ ਨੇ, ਕਿਉਂਕਿ ਮੂਹਰੇ ਗਰਾਊਂਡ ਵੀ ਬਣਾਉਣਾ ਪਿੰਡ ਦੇ ਵਿੱਚ, ਪਾਰਕ, ਜਿੰਮ ਬਣਾਉਣਾ ਤੇ ਹੋਰ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਕੰਮ ਹੋਊਗਾ ਜਿਹੜੇ ਦੁਬਾਰਾ ਰਹਿ ਜੂਗਾ। ਸਰਪੰਚ ਸਾਹਿਬ ਨੂੰ ਕਿਹਾ ਵੀ ਜਲਦੀ ਜਲਦੀ ਉਹਨਾਂ ਦੇ ਵੀ ਕੰਮ ਆਰੰਭ ਕਰ ਦਿੱਤੇ ਜਾਣ, ਕਿਉਂਕਿ ਤੁਸੀਂ ਦੇਖ ਹੀ ਲਿਆ ਵੀ ਇੱਕ ਪਿੰਡ ਨੂੰ ਚਾਅ ਵੀ ਕਿੰਨਾ। ਪਹਿਲਾਂ ਅਸੀਂ ਸਕੂਲ ਦੇ ਵੀ ਕਰਕੇ ਗਏ ਤੇ ਉੱਥੇ ਬਹੁਤ ਸਾਰੇ ਪੈਸੇ ਲੱਗੇ ਤੇ ਸਾਰੇ ਨਗਰ ਨੇ ਅੱਜ ਖੁਸ਼ੀ ਮਨਾਈ ਆ ਵੀ ਸਾਡੇ ਪਿੰਡ ਦੇ ਵਿਕਾਸ ਨੇ ਜਿਹੜੀ ਤੇਜ਼ੀ ਨਾਲ ਹੋ ਰਹੇ ਨੇ। ਕਿ ਸਰਪੰਚ ਸਾਹਿਬ ਵੀ ਬਹੁਤ ਪਿਆਰ ਦੇ ਨਾਲ, ਮਿਹਨਤ ਦੇ ਨਾਲ ਕੋਲੇ ਖੜ੍ਹ ਕੇ ਕੰਮ ਕਰਾਉਂਦੇ ਨੇ, ਜਿਹੜਾ ਕਿ ਖੁਦ ਨਿਗਰਾਨੀ ਕਰੂਗੀ ਪੰਚਾਇਤ, ਉਹਨਾਂ ਕੰਮਾਂ ਦੀ ਕੁਆਲਿਟੀ ਵੀ ਉੱਚੀ ਦਰਜੇ ਦੀ। ਤੇ ਮੈਂ ਦੁਬਾਰੇ ਸਮੂਹ ਨਗਰ ਨੂੰ, ਨਗਰ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਹਾਂਜੀ ਸੁਖਵਿੰਦਰ ਸਿੰਘ ਜੀ, ਅੱਜ ਕੀ ਪ੍ਰੋਗਰਾਮ ਸੀ ਤੇ ਕਿੰਨੇ ਰੁਪਏ ਦੀ ਲਾਗਤ ਨਾਲ ਜੋ ਇਹ ਸਾਰੇ ਪ੍ਰੋਜੈਕਟ?
ਅੱਜ ਆਪਣੇ ਐਮਐਲਏ ਜਸਵੰਤ ਸਿੰਘ ਗੱਜਣਮਾਜਰਾ ਜੀ ਸਾਡੇ ਪਿੰਡ ਦੇ ਤਿੰਨ ਕੰਮਾਂ ਦਾ ਘੱਟੋ ਘੱਟ 15-18 ਲੱਖ ਦੇ ਕਰੀਬ ਜਿਹੜੇ ਕੰਮ ਸੀ ਉਹਨਾਂ ਨੇ ਕੀਤੇ ਨੇ। ਇੱਕ ਤਾਂ ਸਾਡੇ ਪਿੰਡ ਦੀ ਮੰਗ ਸੀਗੀ ਵੀ ਗੁਰੂ ਘਰ ਪਾਣੀ ਆ ਜਾਂਦਾ ਸੀ, ਉਹ ਸੀਵਰੇਜ ਦੀ ਮੰਗ ਸੀ, ਸੀਵਰੇਜ ਦੀ ਮੰਗ ਪੂਰੀ ਕੀਤੀ ਗਈ ਆ। ਉਦੋਂ ਬਾਅਦ ਇੱਕ ਸਰਕਾਰ ਵੱਲੋਂ ਸਾਂਝੇ ਪਖਾਨੇ ਜੋ ਕਿ ਪੰਚਾਇਤ ਘਰ ਦੇ ਵਿੱਚ ਬਣਾਏ ਗਏ ਨੇ, ਉਹ ਕੰਮ ਸੀ। ਇੱਕ ਸਾਡੇ ਐਸਸੀ ਭਾਈਚਾਰੇ ਦੀ ਜਿਹੜੀ ਮੰਗ ਸੀ ਬਹੁਤ ਵੱਡੀ, 50 ਸਾਲਾਂ ਦੇ ਤਕਰੀਬਨ, ਜਦੋਂ ਵੀ ਕੋਈ ਪੰਚਾਇਤ ਦੀਆਂ ਵੋਟਾਂ ਆਉਂਦੀਆਂ ਉਦੋਂ ਹਰੇਕ ਨੇ ਇਹ ਗੱਲ ਮੰਗ ਹੁੰਦੀ ਸੀ ਵੀ ਸਾਡੇ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਕਿਸੇ ਦੀ ਮਰਗ ਹੋ ਜਾਂਦੀ ਆ, ਜੋ ਜਾਂਦੇ ਆ, ਉਹ ਡਰੇਨ ਦੇ ਵਿੱਚ ਦੀ ਲੰਘ ਕੇ ਜਾਂਦੇ ਨੇ। ਉਦੋਂ ਬਾਅਦ ਮੇਰੇ ਵੀ ਮਨ ਦੀ ਤਮੰਨਾ ਸੀ ਵੀ ਸਭ ਤੋਂ ਪਹਿਲਾਂ ਜਿਹੜਾ ਪੰਚਾਇਤ ਦਾ ਅਸੀਂ ਕੰਮ ਕਰੀਏ ਵੀ ਉਹ ਡਰੇਨ ਦਾ ਪੁਲ ਹੋਵੇ, ਚਾਹੇ ਜਿੰਨੀਆਂ ਵੀ ਮਰਜ਼ੀ ਮਨਜ਼ੂਰੀਆਂ ਲੈਣੀਆਂ ਪੈਣ, ਜਿੱਥੋਂ ਵੀ ਮਰਜ਼ੀ ਕੋਈ ਪੈਸੇ ਦਾ ਪ੍ਰਬੰਧ ਕਰਿਆ ਜਾਵੇ, ਅਸੀਂ ਨੇ ਉਹ ਤਿੰਨੇ ਕੰਮ ਕਰਾਉਣ 'ਚ ਕਾਮਯਾਬ ਹਾਂ।
ਅੱਛਾ ਸਰ ਸੁੱਖਾ ਜੀ, ਇੱਕ ਗੱਲ ਮੈਂ ਦੇਖਿਆ ਅਜੀਬੋ ਗਰੀਬ ਕਿ ਪਹਿਲਾਂ ਲੋਕ ਉਦਘਾਟਨ ਕਰਦੇ ਨੇ, ਪਰ ਰਸਮੀ ਉਦਘਾਟਨ ਹੋ ਜਾਂਦਾ, ਉੱਥੇ ਹੀ ਪਿਆ ਰਹਿ ਜਾਂਦਾ। ਤੁਸੀਂ ਕੰਮ ਕਰਕੇ ਪਾਈਪ ਪਾ ਕੇ ਸ਼ਮਸ਼ਾਨ ਘਾਟ ਨੂੰ ਜਾਂਦਾ ਰਸਤਾ ਤੇ ਪਖਾਨੇ ਬਣਾ ਕੇ, ਸੀਵਰੇਜ ਪਾ ਕੇ ਫਿਰ ਉਹ ਲੋਕ ਅਰਪਣ ਕਰੇ ਨੇ।
ਸਾਡੇ ਮਨ ਦੀ ਤਮੰਨਾ ਪਹਿਲਾਂ ਤੋਂ ਹੀ ਵੀ ਮੈਂ ਕਿਸੇ ਨੂੰ ਕੋਈ ਪ੍ਰਚਾਰ ਨਹੀਂ ਕਰਦਾ ਇਹ ਗੱਲ ਦਾ, ਵੀ ਜੇ ਲੋਕਾਂ ਨੂੰ ਪਤਾ ਲੱਗਦਾ ਵੀ ਜਦੋਂ ਆਪਾਂ ਕੰਮ ਕਰ ਦਿੰਦੇ ਆ, ਲੋਕਾਂ ਦੀ ਨਜ਼ਰਾਂ 'ਚ ਵੀ ਦਿਖਦਾ ਵੀ ਆਹ ਆਪਾਂ ਫਲਾਨਾ ਕੰਮ ਕਿਹਾ ਸੀ ਜਾਂ ਸਰਪੰਚ ਨੇ ਕਿਹਾ ਸੀ ਜਾਂ ਸਰਕਾਰ ਨੇ, ਗੱਜਣਮਾਜਰਾ ਜੀ ਨੇ ਕਿਹਾ ਸੀ ਵੀ ਆਪਾਂ ਇਹ ਕੰਮ ਕਰੀਏ। ਜੇ ਆਪਾਂ ਪਹਿਲਾਂ ਹੀ ਉਦਘਾਟਨ ਕਰ ਦਈਏ, ਕੰਮ ਨਾ ਹੋਵੇ, ਉਹ ਵੀ ਮਨ ਨੂੰ ਆਪਦੇ ਆਪ ਨੂੰ ਇੱਕ ਸਕੂਨ ਨਹੀਂ ਆਉਂਦਾ। ਹੁਣ ਅੱਜ ਆਪਾਂ ਦੇਖ ਲਓ, ਜਿਹੜੇ ਕੰਮ ਹੋ ਗਏ ਉਹਨਾਂ ਦਾ ਉਦਘਾਟਨ ਕੀਤਾ ਗਿਆ, ਨਾ ਕਿ ਕੋਈ ਵੀ ਇਕੱਲੇ ਨੀਂਹ ਪੱਥਰ ਹੀ ਲਾਏ ਨੇ। ਠੀਕ ਹੈ, ਜੋ ਵੀ ਕੰਮ ਅਸੀਂ ਕਰਾਂਗੇ ਹਾਂ, ਲੋਕਾਂ ਦੇ ਹਵਾਲੇ ਕਰਤੇ ਵੀ ਜਿਹੜੇ ਆਪਾਂ ਕੰਮ ਕਰਾਂਗੇ ਉਹ ਪਹਿਲਾਂ ਜਿੰਨੀ ਕੁ ਗੱਲ ਲੋਕਾਂ ਨੂੰ ਕਹਾਂਗੇ ਉਨੀ ਕੁ ਪੂਰੀ ਕਰਾਂਗੇ।
ਲੋਕਾਂ ਦੇ ਹਵਾਲੇ ਕਰਤੇ।
ਪਹਿਲਾਂ ਵੀ ਇੱਕ ਸਾਡੇ ਵੋਲਟੇਜ ਦੀ ਬੜੀ ਸਮੱਸਿਆ ਸੀਗੀ ਲਾਈਟ ਦੀ ਪਿੰਡ ਦੇ ਵਿੱਚ। ਇੱਕ ਤਾਂ ਅਸੀਂ ਗੁੱਜਰਾਂ ਦੀ ਬਰਾਦਰੀ ਸਾਡੇ ਡਰੇਨ ਤੇ ਰਹਿੰਦੀ ਆ, ਉਹਨਾਂ ਦੀ ਮੰਗ ਸੀ ਵੋਟਾਂ ਤੋਂ ਪਹਿਲਾਂ ਸਾਨੂੰ ਪੰਚਾਇਤ ਤੇ ਉਹਨਾਂ ਨੇ ਕਿਹਾ ਸੀ ਵੀ ਇਹ ਸਾਡਾ ਟਰਾਂਸਫਾਰਮਰ ਇੱਥੇ ਰਖਾ ਕੇ ਦਿਓ, ਉਹ ਰਖਾ ਕੇ ਦਿੱਤਾ। ਇੱਕ ਸਾਡੇ ਪਿੰਡ ਦੇ ਵਿੱਚ ਸੀਗਾ ਮੰਨ ਲਓ ਉੱਥੇ ਹੀ ਵੋਲਟੇਜ ਘੱਟ ਆਉਂਦੀ ਸੀ, ਉਹ ਵੀ ਅਸੀਂ ਟਰਾਂਸਫਾਰਮ ਧਰਾਉਣ 'ਚ ਕਾਮਯਾਬ ਹੋ ਗਏ ਹਾਂ। ਇੱਕ ਟਰਾਂਸਫਾਰਮ ਹੋਰ ਆ ਸਾਡਾ ਐਸਸੀ ਭਾਈਚਾਰੇ ਕੰਨੀ, ਉਹ ਵੀ ਥੋੜ੍ਹੇ ਦਿਨਾਂ 'ਚ ਮਨਜ਼ੂਰ ਹੋ ਜੂ ਤੇ ਉਹ ਵੀ ਲੱਗ ਜੂ। ਇੱਕ ਸਾਡੇ ਹੋਰ ਡਰੇਨ ਤੇ ਗੁੱਜਰ ਰਹਿੰਦੇ ਨੇ ਤਿੰਨ ਚਾਰ ਘਰ, ਉਹਨਾਂ ਨੂੰ ਮੈਂ ਕਿਹਾ ਵੀ ਇੱਕ ਉਹਨਾਂ ਦੇ ਵੋਲਟੇਜ ਵੀ ਉਹਨਾਂ ਦੀ ਵੀ ਸਮੱਸਿਆ, ਕੇਬਲ ਹੀ ਆਉਂਦੀ ਹੈ ਘੱਟੋ ਘੱਟ 1 ਕਿਲੋਮੀਟਰ ਤੋਂ। ਉਹਨਾਂ ਨੂੰ ਮੈਂ ਕਿਹਾ ਵੀ ਜਿਹੜਾ ਛੋਟਾ ਟਰਾਂਸਫਾਰਮਰ ਆ 10 ਦਾ, ਵੀ ਉਹ ਵੀ ਕਰਾ ਕੇ ਦੇਵਾਂਗੇ ਥੋੜ੍ਹੇ ਦਿਨਾਂ 'ਚ। ਵੀ ਆਪਣੇ ਮਨ ਦੀ ਸੋਚ ਹੈ ਵੀ ਜੇ ਕਿਸੇ ਦਾ ਨਿੱਜੀ ਕੰਮ ਆ, ਕਿਸੇ ਗਰੀਬ ਪਰਿਵਾਰ ਦਾ, ਜਾਂ ਕੋਈ ਪੈਨਸ਼ਨ ਦੀ ਗੱਲ ਆ, ਜਾਂ ਹਮਦਰਦੀ ਕਰਨ ਦੀ ਲੋੜ ਆ, ਜਾਂ ਕਿਸੇ ਹਸਪਤਾਲ ਜਾਣ ਦੀ ਲੋੜ ਆ, ਮੈਂ ਪਹਿਲਾਂ ਤੋਂ ਹੀ ਪਹਿਲ ਦੇ ਆਧਾਰ ਤੇ ਇਹ ਕੰਮ ਕਰਨਾ ਉਦੋਂ ਵੀ ਜ਼ਰੂਰੀ ਸਮਝਦਾ ਪਿੰਡ ਦੇ ਡਿਵੈਲਪਮੈਂਟ ਦੇ ਕੰਮਾਂ ਨਾਲੋਂ।